ਤੁਹਾਡੀ ਜਿਹੜੀ ਰਸੋਈ ਹੈ, ਉਹ ਤੁਹਾਡਾ ਸਾਥੀ, ਤੁਸੀਂ ਨਾਂ ਕੀ ਦੱਸਿਆ ਸੀਗਾ?
ਹਾਂਜੀ। ਦਿਗੇਂਦਰ, ਇਹ ਦਿਗੇਂਦਰ।
ਦੇਗਿੰਦਰ। ਅੱਜ क्या बन रहा है खाने में? चोखा। वो क्या होता है?
हलवा बनाते हैं।
ਮੈਨੂੰ ਲੱਗਦਾ ਕਿ ਇਹ ਚੀਜ਼ ਆਪਣੇ ਗੈਸਾਂ 'ਚ, ਉਹਨਾਂ 'ਚ ਇਹ ਚੀਜ਼ ਹੈ ਨਹੀਂ। ਦੇਖੋ, ਇਹ ਚੀਜ਼ ਪੱਕ ਰਹੀ ਹੈ।
ਲਗਾ ਵੈਲੂ ਜਬਲ ਪੀਸਟੀ ਹਿਲੇ ਲੈ ਆਦਾ ਡਿਸਟ੍ਰਿਕਟ, ਕਮਰੀਆ ਓਏ ਕਮਰੀਆ ਕਮਰੀਆ ਕਰੈਲਾ ਪਾਲਪ ਲੋਲੀਪੌਪ ਲਾਗੈਲੂ।
ਸੀਸੀਡੀ ਹੋ ਗਿਆ, ਸਬਵੇ ਹੋ ਗਿਆ, ਬਹੁਤ ਚੀਜ਼ ਜਾ ਕੇ ਖਾਣਾ ਪੀਣਾ ਪਸੰਦ ਕਰਦੇ ਹੋ।
ਹਾਂਜੀ।
ਕਦੇ ਮੈਕਡੀ 'ਚ ਖਾਧਾ ਜਿਹੜਾ ਮੋਟਰ ਵਾਲਾ ਮੈਕਡੀ ਹੈ?
ਨਹੀਂ, ਕਦੇ ਨਹੀਂ, ਕਦੇ ਨਹੀਂ, ਕਦੇ ਨਹੀਂ ਖਾਂਦੇ ਹੀ ਇੱਥੇ ਆਪਾਂ। ਕਿਰਤ ਕਰਨ ਵਾਲੇ ਜਿੰਨੇ ਵੀ ਹੈ, ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਦਾ। ਤੁਸੀਂ ਕਹੋਗੇ ਨਾ ਮੇਰੇ ਆਈਡੀਅਲ ਕੌਣ ਹੈ, ਇਹ ਜਿੰਨੇ ਵੀ ਕਿਰਤੀ ਲੋਕ ਹੈ ਜਾਂ ਸਾਡੇ ਘਰੇ ਕੰਮ ਕਰਦੇ ਆ, ਇਹ ਮੇਰੇ ਆਈਡੀਅਲ।
ਤੁਸੀਂ ਦੇਖ ਰਹੇ ਹੋ ਮੈਂ ਮੋਟਰ ਤੇ ਬੈਠਾ, ਮੈਂ ਜ਼ਰੂਰ ਕੱਪੜੇ ਕੁੱਪੜੇ ਪਾ ਕੇ ਆਇਆ ਹਾਂ, ਪਰ ਮੇਰੇ ਨਾਲ ਜਿਹੜੀ ਸ਼ਖਸੀਅਤ ਆ ਉਹ ਦੇਸੀ ਸਾਦੇ ਬੰਦੇ ਨੇ, ਪਰ ਪੰਜਾਬ ਦੇ ਟੌਪ ਦੇ ਗਾਇਕ ਨੇ। Resham Singh Anmol ਮੇਰੇ ਨਾਲ ਮੌਜੂਦ ਨੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਜੋ ਮਾੜਾ ਜਿਹਾ, ਮੋਟਰ ਤੇ ਬੈਠੇ ਆ, ਤੁਸੀਂ ਕੱਦੂ ਕਰਦੇ ਹੀ ਫੜਿਆ ਤੁਹਾਨੂੰ।
ਜੀ।
ਇਹ ਤੁਹਾਡੀ ਜਿਹੜੀ ਰਸੋਈ ਹੈ, ਉਹ ਤੁਹਾਡਾ ਸਾਥੀ, ਤੁਸੀਂ ਨਾਂ ਕੀ ਦੱਸਿਆ ਸੀਗਾ?
ਹਾਂਜੀ। ਦਿਗੇਂਦਰ, ਇਹ ਦਿਗੇਂਦਰ, ਮੈਨੂੰ ਇਦਾਂ ਹੀ ਬੁਲਾਉਂਦਾ, ਇਹ ਇਦਾਂ ਹੀ ਜਵਾਬ ਦਿੰਦਾ।
ਦੇਗਿੰਦਰ। ਇਹ ਐਵੇਂ ਹੀ ਜਵਾਬ ਦਿੰਦਾ। ਅੱਛਾ, ਇੱਥੇ ਜੋ ਬਣਦਾ ਹੈ, ਵੈਸੇ ਤਾਂ ਤੁਸੀਂ ਸੀਸੀਡੀ ਹੋ ਗਿਆ, ਸਬਵੇ ਹੋ ਗਿਆ, ਬਹੁਤ ਚੀਜ਼ ਜਾ ਕੇ ਖਾਣਾ ਪੀਣਾ ਪਸੰਦ ਕਰਦੇ ਹੋ।
ਹਾਂਜੀ।
ਕਦੇ ਇਸ ਮੈਕਡੀ ਚ ਖਾਧਾ ਜਿਹੜਾ ਮੋਟਰ ਵਾਲਾ ਮੈਕਡੀ ਹੈ?
ਨਹੀਂ, ਕਦੇ ਨਹੀਂ, ਕਦੇ ਨਹੀਂ, ਕਦੇ ਨਹੀਂ ਖਾਂਦੇ ਹੀ ਇੱਥੇ ਆਪਾਂ ਰੂਟੀਨ 'ਚ।
ਹਾਂ।
ਇੱਥੇ ਖਾਣ ਦਾ ਜਿਹੜਾ ਨਜ਼ਾਰਾ ਬਾਈ, ਤੁਸੀਂ ਸੱਬੇ ਸੁੱਬੇ KFC ਭੁੱਲ ਜਾਓਗੇ ਸਾਰੇ ਹੀ।
ਹਾਂ।
ਇਹ ਬਾਈ ਜਿਹੜਾ ਮਤਲਬ ਇਹਨਾਂ ਦੀ ਕਿਰਤ 'ਚ ਜਿਹੜਾ ਹੱਥਾਂ 'ਚ ਇਹਨਾਂ ਦੇ ਜੱਸ ਹੈ ਨਾ, ਉਹ ਤੁਹਾਨੂੰ ਕਿਤੇ ਨਹੀਂ ਮਿਲਣਾ।
ਹਾਂ,
ਕਿਸੇ 5 ਸਟਾਰ ਚਲੇ ਜਾਓ ਤੁਸੀਂ। ਹੁਣ ਦੇਖੋ ਨੋਰਮਲ ਬਣਾ ਰਿਹਾ ਇਹ, ਬਸ ਤੁਸੀਂ ਸਵਾਦ ਚੈੱਕ ਕਰਿਓ।
ਹਾਂ। ਪਰ ਬਾਈ ਜਿਹੜੀ ਇਹ ਆਂਚ ਪਰ ਸਬਜ਼ੀ ਬਣਦੀ ਹੈ, ਮੈਨੂੰ ਲੱਗਦਾ ਕਿ ਇਹ ਚੀਜ਼ ਆਪਣੇ ਗੈਸਾਂ 'ਚ, ਆਪਣੇ ਇਲੈਕਟ੍ਰਿਕ ਜਿਹੜੇ ਚੁੱਲ੍ਹੇ ਨੇ, ਉਹ ਨੇ, ਉਹਨਾਂ 'ਚ ਇਹ ਚੀਜ਼ ਹੈ ਨਹੀਂ।
ਹਾਂ, ਇਹ ਵੀ ਹੈਗਾ ਇਹ ਵੀ ਫਰਕ ਹੈ ਇੱਕ।
ਦੇਖੋ, ਇਹ ਚੀਜ਼ ਪੱਕ ਰਹੀ ਆ।
ਇਹਦੀ ਮਿੱਠੀ ਆਂਚ ਹੈ ਗੈਸ ਵਾਲੇ ਚੁੱਲ੍ਹੇ ਤੋਂ।
ਹਾਂ, ਆਪਣੇ ਪਹਿਲਾਂ ਹਾਰੇ ਹੁੰਦੇ ਸੀਗੇ ਘਰਾਂ ਦੇ ਵਿੱਚ, ਸਵੇਰੇ ਦੁੱਧ ਰੱਖ ਦੇਣਾ, ਸ਼ਾਮ ਤੱਕ ਕੜੀ ਜਾਣਾ, ਉਹ ਦੁੱਧ ਦਾ ਟੇਸਟ ਹੀ ਰੇਸ਼ਮ ਬਾਈ ਅਲੱਗ ਸੀਗਾ।
ਹਾਂਜੀ, ਬਿਲਕੁਲ। ਆਪਾਂ ਤਾਂ ਹੁਣ ਵੀ ਲੱਸੀ ਘਰ ਦੀ ਪਿੰਡ 'ਚ ਇੱਥੇ ਹੁਣ ਵੀ ਅੱਜ ਮੈਂ ਦੁਪਹਿਰੇ ਉਹੀ ਪੀਤੀ ਹੈ।
ਹਾਂ।
ਮੱਖਣ ਘਰ ਦਾ। ਸ਼ਹਿਰ 'ਚ ਜਾ ਕੇ ਸਾਨੂੰ ਵੀ ਕਈ ਵਾਰੀ, ਇੱਕ ਵਾਰੀ ਹੋ ਗਿਆ ਸੀਗਾ, ਟੁੱਟ ਜੇ ਗਏ ਸੀਗੇ ਹਨਾ, ਜਦੋਂ ਉੱਥੇ ਲੱਸੀ ਵੀ ਮੁੱਲ ਦੀ ਲੈਣੀ, ਦੁੱਧ ਦਾ ਵੀ ਸਾਲਾ ਮਜ਼ਾ ਹੀ ਨਹੀਂ ਆ ਰਿਹਾ। ਹੁਣ ਜਦੋਂ ਆ ਕੇ ਪਿੰਡ 'ਚ ਉਹ ਚੀਜ਼ਾਂ ਟੇਸਟ ਕਰਦੇ ਹਾਂ, ਫਿਰ ਲੱਗਦਾ ਯਾਰ ਇੰਨੀ ਵੱਡੀ ਦੌਲਤ ਤਾਂ ਆਪਾਂ ਤਾਂ ਟੁੱਟ ਗਏ ਸੀ ਇਹਨਾਂ ਚੀਜ਼ਾਂ ਤੋਂ।
ਹਾਂ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋ?
ਗੱਲਾਂ ਬਾਤਾਂ ਕਰਦੇ ਇਹਨਾਂ ਨਾਲ, ਇਹ ਮਤਲਬ ਹੀਰੇ ਬੰਦੇ ਨੇ, ਮੈਂ ਰੱਬ ਰੂਹਾਂ ਨੇ, ਬੈਕਬੋਨ ਹੈ ਸਾਡੀ, ਸਾਡੇ ਪੰਜਾਬ ਦੀ ਨਹੀਂ, ਸਾਡੇ ਇੰਡੀਆ ਦੀ।
ਇਹਨਾਂ ਬਿਨਾਂ ਗੁਜ਼ਾਰਾ ਨਹੀਂ। ਹੂੰ
ਜਿੰਨੇ ਇਹ ਲੇਬਰ ਕਲਾਸ ਹੈ, ਇਹ ਇਹਨਾਂ ਸਾਡੇ, ਮੈਂ ਹੋਵਾਂ ਧਰਤੀ ਤੇ ਨਾ ਹੋਵਾਂ, ਤੁਹਾਡੇ ਵਰਗੇ ਹੁਣ ਨਾ ਹੋਣ ਚੱਲੇਗਾ, ਇਹ ਨਾ ਹੋਣ ਦੁਨੀਆ ਰੁਕ ਜਾਏਗੀ।
ਹੂੰ ਹਾਂ, ਕਿਰਤੀ ਲੋਕ ਨੇ, ਕੰਮ ਕਰਦੇ ਨੇ।
ਕਿਰਤੀ ਲੋਕ ਨੇ, ਇਹਨਾਂ ਦੇ ਸਿਰ ਤੇ ਸਾਰੀ ਖੇਤੀਬਾੜੀ, ਜਿੰਨੇ ਵੀ ਕੰਮ ਨੇ, ਚਾਹੇ ਕੰਸਟਰਕਸ਼ਨ ਦਾ ਲਾ ਲਈਏ ਕੋਈ ਵੀ, ਇਹ ਕਿਰਤੀ ਬੰਦਿਆਂ ਨੂੰ ਜਿੱਦਾਂ ਆਪਾਂ ਬਾਹਰਲੇ ਕੰਟਰੀ ਦੀ ਗੱਲ ਕਰਦੇ ਹਾਂ, ਜਿੱਦਾਂ ਅਮਰੀਕਾ, ਕੈਨੇਡਾ, ਕਈ ਵਾਰੀ ਆਪਾਂ ਕਹਿੰਦੇ ਹਾਂ ਉੱਧਰ ਨੂੰ ਭੱਜਦੇ ਹਾਂ, ਹੈ ਨਾ, ਉੱਥੇ ਕਿਰਤੀ ਦੀ ਰਿਸਪੈਕਟ ਹੈ।
ਹੂੰ ਹੂੰ
ਮਿਨੀਮਮ ਜਿੱਦਾਂ ਕੈਨੇਡਾ 'ਚ ਤੁਹਾਡੇ ਸਪੋਜ਼ ਕਰੋ 15-20 ਡਾਲਰ ਹੈ ਘੰਟੇ ਦੇ, ਉਹ ਇਹਨਾਂ ਨੂੰ ਮਿਲਣੇ ਹੀ ਮਿਲਣੇ ਆ।
ਹੂੰ ਹੂੰ
ਆਪਣੇ ਇੱਥੇ ਇਹ ਡਿਫਰੈਂਸ ਹੈਗਾ, ਉੱਥੇ ਕਿਰਤੀ ਲੋਕਾਂ ਦੀ ਰਿਸਪੈਕਟ ਹੈ।
ਇਹਨਾਂ ਨੂੰ ਐਂਟਰਟੇਨ ਕਰਦੇ ਹੋ?
ਕਰਦੇ ਹਾਂ ਜੀ ਕਈ ਵਾਰੀ ਭੋਜਪੁਰੀ ਗਾਣਾ ਮੈਂ ਸੁਣਾਉਣਾ ਹੁੰਦਾ ਇਹਨਾਂ ਨੂੰ।
ਹਾਂ, ਇਹਨਾਂ ਦਾ ਹਾਂ। ਆਜਾ ਯਾਰ, ਹਾਂ, ਗਾਣਾ ਸੁਣਵਾ ਦਈਏ ਇੱਕ ਫਿਰ, ਗਾਣਾ ਸੁਣਾ ਦੇ ਭਾਈ ਇਹਨੂੰ ਇੱਕ ਫਿਰ।
ਜੋਗਿੰਦਰ ਆਜਾ। <laughs>
ਅੱਛਾ ਕਰ ਲਓ ਤੁਸੀਂ।
ਇਹ ਵੀ ਕਰ ਲੈ।
आज क्या बन रहा है खाने में?
चावल दाल चोखा बन रहा है।
चोखा, वो क्या होता है?
हाँ जी, अलुआ बनाते हैं।
ਹੈਂ, ਆਲੂ ਦੇ ਡਿਫਰੈਂਟ ਇੱਕ ਜਿੱਦਾਂ ਆਪਾਂ ਕਹਿੰਦੇ ਨਾ ਦਮ ਆਲੂ, ਫਲਾਣਾ ਆਲੂ, ਇੱਕ ਚੋਖਾ ਆਲੂ ਬਣਾਉਂਦੇ ਆ ਇਹ।
ਹਾਂ, ਜਿਵੇਂ ਆਪਣੇ ਸ਼ਹਿਰਾਂ 'ਚ ਕਹਿੰਦੇ ਫਰਾਈ ਹੋ ਗਿਆ, ਟਮਕਾਣਾ ਹੋ ਗਿਆ, ਇਹ ਆਲੂ ਚੋਖਾ ਹੈ।
<laughs> ਹਾਂ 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 ਹਾਂ
साहब खाते हैं यहाँ पे कि नहीं खाते हैं?
हाँ, खाते हैं साहब।
ਮਜ਼ਾ ਆ ਗਿਆ ਬਟਰ ਤੇ।
ਹਾਂ ਹਾਂ।
ਅੱਛਾ, ਫਿਰ ਭੋਜਪੁਰੀ ਕਿਹੜਾ ਗਾਣਾ ਸੁਣਾਉਂਦੇ ਉਹਨਾਂ ਨੂੰ?
ਇਹਨਾਂ ਦਾ ਬਹੁਤ ਗਾਣਾ ਨਹੀਂ ਹੈਗਾ ਕਾਫੀ ਫੇਮਸ, ਲਗਾਵੇ ਲੂ ਜਬ ਲਿਪਸਟਿਕ, हिले ले ਆਧਾ ਡਿਸਟ੍ਰਿਕਟ, ਜ਼ਿਲਾ ਟੌਪ ਲਾਗੈਲੂ, ਕਮਰੀਆ ਏ ਕਮਰੀਆ ਕਮਰੀਆ ਕਰੇ ਪਾਲਪ ਲੋਲੀਪੌਪ ਲਾਗੈਲੂ, ਕਮਰੀਆ ਕਰੇ ਪਾਲਪ।
ਹਾਂ। ਹੂੰ ਓਏ <laughs> ਦੇਖੋ ਬੰਦਾ ਖੁਸ਼ ਹੋ ਗਿਆ ਜੀ।
ਹਾਂਜੀ ਹਾਂਜੀ।
ਕੁਛ ਕਹਿ ਲਓ ਵੀ ਮੈਨੂੰ ਲੱਗਦਾ ਨਹੀਂ ਇਹੋ ਜਿਹੀ ਖੁਸ਼ੀ ਕਿਤੇ ਜਾ ਕੇ ਕਿਸੇ ਥੀਏਟਰ ਜਾਂ ਕਹਿ ਲਓ ਆਪਾਂ ਪਹਿਲਾਂ ਬਾਲਕੋਨੀਆਂ 'ਚ ਬੈਠਦੇ ਸੀਗੇ, ਬਾਲਕੋਨੀ 'ਚ ਵੀ ਇਹੋ ਜਿਹੀ ਖੁਸ਼ੀ ਨਹੀਂ।
ਤੁਸੀਂ ਇਹਦੀ ਰੂਹ ਦੇਖ ਲਓ, ਇਹ ਮਤਲਬ ਅੰਦਰੋਂ ਕਿੰਨਾ ਖੁਸ਼ ਹੈ। ਬਸ ਇਹ ਜ਼ਿੰਦਗੀ ਹੈ।
ਹਾਂ, ਇੱਕ ਛੋਟੀ ਜਿਹੀ ਗੱਲ, ਤੁਸੀਂ ਦੋ ਲਾਈਨਾਂ ਸੁਣਾਈਆਂ, ਇਹ ਖੁਸ਼ ਹੋ ਗਿਆ।
ਬਸ ਇਹ ਖੁਸ਼ ਹੈ। ਤੇ ਜਿਹੜੇ ਕਿਰਤ ਕਰਨ ਵਾਲੇ ਜਿੰਨੇ ਵੀ ਹੈ, ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਦਾ।
ਹੂੰ
ਤੁਸੀਂ ਕਹੋਗੇ ਨਾ ਮੇਰੇ ਆਈਡੀਅਲ ਕੌਣ ਹੈ, ਇਹ ਜਿੰਨੇ ਵੀ ਕਿਰਤੀ ਲੋਕ ਹੈ, ਚਾਹੇ ਸਾਡੇ ਘਰੇ ਕੰਮ ਕਰਦੇ ਹੈ, ਇਹ ਮੇਰੇ ਆਈਡੀਅਲ ਨੇ।
ਹੂੰ
ਇੱਕ ਮੇਰੇ ਭਰਾ ਤੇ ਇੱਕ ਆਹ ਬੰਦੇ, ਇਹ ਮੇਰੇ ਆਈਡੀਅਲ ਨੇ।
ਹਾਂ।
ਮੈਂ ਇਹਨਾਂ ਦੀ ਤਰ੍ਹਾਂ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦਾ। ਜਿੱਦਾਂ ਹੁਣ ਇੱਥੇ ਕੰਮ ਕਰ ਲਿਆ, ਗਰਮੀ ਬਹੁਤ ਹੈ, ਤੁਸੀਂ ਦੇਖ ਹੀ ਰਹੇ ਹੋ, ਹੈ ਨਾ, ਇਸ ਤੋਂ ਬਾਅਦ ਏਸੀ ਦੀ ਵੀ ਲੋੜ ਨਹੀਂ।
ਹੂੰ ਹੂੰ।
ਜਦੋਂ ਪੱਖੇ ਥੱਲੇ ਵੀ ਬੈਠੋਗੇ ਉਹੀ ਲੱਗੇਗਾ ਯਾਰ ਵੀ ਵਾਹ ਕਿਆ ਬਾਤ।